ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੇਨਤੀ ਹੈ ਉਹਨਾਂ ਸਿੰਘਾਂ ਨੂੰ, ਸਿੱਖਾਂ ਨੂੰ ਜਿਹੜੇ ਅੰਮ੍ਰਿਤ ਛਕਦੇ ਆ ਤੇ ਅੰਮ੍ਰਿਤ ਛਕ ਕੇ ਭੁੱਲ ਜਾਂਦੇ ਆ ਵੀ ਅੰਮ੍ਰਿਤ ਅਸੀਂ ਕਾ ਕਿਸ ਕੰਮ ਲਈ ਛਕਿਆ। ਇਹ ਅੰਮ੍ਰਿਤ ਕੋਈ ਮਾੜੀ ਮੋਟੀ ਗੱਲ ਨਹੀਂ। ਅੰਮ੍ਰਿਤ ਜਿਹੜੀ ਫੌਜ ਆ, ਆਰਮੀ, ਉਹਦੇ ਤੋਂ ਵੀ ਵੱਡੇ ਰੂਲ ਆ ਅੰਮ੍ਰਿਤ ਦੇ। ਅੰਮ੍ਰਿਤ ਛਕਣ ਤੋਂ ਪਹਿਲਾਂ ਸਾਲ ਛੇ ਮਹੀਨੇ ਟ੍ਰੇਨਿੰਗ ਕਰਨੀ ਪੈਂਦੀ ਆ। ਹੁਣ ਚੱਕਦੇ ਆ ਡੂੰਡਾ, ਚਲੋ ਜੀ ਅੰਮ੍ਰਿਤ ਛਕ ਲਿਆ, ਫੇਰ ਥੱਲੇ ਦੀ ਸ੍ਰੀ ਸਾਹਿਬ ਪਾ ਲਓ ਇੱਕ, ਜਿਹੜੇ ਕੁੱਤੇ ਕੰਮ ਮਰਜ਼ੀ ਕਰੀ ਚੱਲੋ, ਕੋਈ ਰੋਕਦਾ ਹੀ ਨਹੀਂ, ਕੋਈ ਰੋਕਣ ਵਾਲਾ ਹੈ ਨਹੀਂ। ਕਿਸੇ ਬਾਬੇ ਦੇ ਬੈਠੇ ਰਹੋ, ਕਿਸੇ ਮੜ੍ਹੀ ਤੇ ਬੈਠੇ ਰਹੋ, ਕਿਸੇ ਨਿਗਾਹੇ ਵਾਲੇ ਦੇ ਬੈਠੇ ਰਹੋ, ਕਿਸੇ ਨਕੋਦਰ ਵੱਜੋ ਹੈਂ। ਉੱਤੋਂ ਦੀ ਗਾਤਰੇ ਤੁਸੀਂ ਪਾਉਣੇ ਛੱਡਤੇ, ਥੱਲੇ ਦੀ ਕਰਦਾਂ ਪਾ ਲਈਆਂ ਵੀ ਚਲੋ ਜੀ ਆਪਾਂ ਨੂੰ ਕਿਹੜਾ ਕਹਿੰਦਾ ਕੋਈ ਕੁਛ। ਕੁੱਤੇ ਕੰਮ ਕਰਨ ਵਾਸਤੇ ਪਾਏ ਤੁਸੀਂ ਗਾਤਰੇ। ਇਹ ਬਾਣੀ ਆ ਨਾ, ਬਾਣਾ ਇਹ ਬਹੁਤ ਚੜ੍ਹਦੀ ਕਲਾ ਵਾਲੀ ਚੀਜ਼ ਆ। ਇਹ ਮਹਾਰਾਜ ਨੇ ਕਿੰਨੇ ਸਾਲਾਂ ਬਾਅਦ, ਸੌ ਸਾਲਾਂ ਬਾਅਦ ਆਪਾਂ ਨੂੰ ਦਿੱਤਾ ਇਹ ਮਹਾਰਾਜ ਨੇ। ਚੌਦਾਂ ਜੰਗਾਂ ਲੜੀਆਂ ਮਹਾਰਾਜ ਨੇ, ਆਪਣੇ ਲਈ ਲੜੀਆਂ ਉਹ। ਸ਼ਰਮ ਮੰਨਿਆ ਕਰੋ ਮਾੜੀ ਮੋਟੀ। ਅੰਮ੍ਰਿਤ ਛਕ ਕੇ, ਦਾੜ੍ਹੀ ਕੇਸ ਰੱਖ ਕੇ, ਦਸਤਾਰਾਂ ਬੰਨ੍ਹ ਕੇ ਕੁੱਤੇ ਕੰਮ ਨਾ ਕਰਿਆ ਕਰੋ, ਜਿਹਦੇ ਨਾਲ ਸਿੱਖਾਂ ਨੂੰ ਦਾਗ ਲੱਗੇ, ਸਿੱਖਾਂ ਦੀ ਬਦਨਾਮੀ ਹੋਵੇ। ਸਿੱਖ ਪੰਥ ਦੀ ਉੱਚੀ ਸ਼ਾਨ ਵਾਸਤੇ ਚੰਗੇ ਕੰਮ ਕਰਿਆ ਕਰੋ, ਜੋ ਸਿੱਖਾਂ ਨੂੰ ਕੋਈ ਅੱਗੇ ਵਧਣ ਦਾ ਮੌਕਾ ਮਿਲੇ। ਤੁਸੀਂ ਸਿੱਖਾਂ ਨੂੰ ਤਾਂ ਪਿੱਛੇ ਸੁੱਟਦੇ ਆ ਕੁੱਤੇ ਕੰਮ ਕਰ ਕਰਕੇ। ਸੋ ਲੋਕੋ ਲੋਕ ਸਿੱਖਾਂ ਨੂੰ ਗਲਤ ਕਰਦੇ ਆ ਥਾਂ ਥਾਂ ਤੇ। ਚੰਗੇ ਕੰਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ ਤੇ ਬਾਣੀ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।